ਅਮਰੀਕਾ ਵਰਗੇ ਦੇਸ਼ ਦੇ ਵਿੱਚ ਜਿਹੜੇ ਸੈਨਿਕ ਨੇ ਉਹ ਹੁਣ ਦਾੜੀ ਨਹੀਂ ਰੱਖ ਸਕਣਗੇ ਅਤੇ ਦਾੜੀ ਰੱਖਣ ਦੇ ਉੱਤੇ ਜਿਹੜੀ ਪਾਬੰਦੀ ਲਗਾਈ ਗਈ ਹੈ ਉਸ ਦੇ ਸਮਾਨ ਦੇ ਵਿੱਚੋਂ ਸੰਸਾਰ ਭਰ ਦੇ ਵਿੱਚ ਉਹਨਾਂ ਦਾ ਜਿਹੜਾ ਰੋਸ ਮਜ਼ਾਰਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਜਿਹੜੇ ਭਾਰਤ ਵਰਗੇ ਦੇਸ਼ ਨੇ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਨਾਲ ਗੱਲਬਾਤ ਕਰਕੇ ਇਹ ਵਿਚਾਰਧਾਰਾ ਬਦਲੀ ਜਾਣੀ ਚਾਹੀਦੀ ਆ ਤੇ ਦਾੜੀ ਰੱਖਣਾ ਕੋਈ ਮਾੜੀ ਗੱਲ ਨਹੀਂ ਐ ਇਹ ਕੁਦਰਤੀ ਸਰੋਤ ਐ ਤੇ ਜਿਹੜਾ ਐਸਜੀਪੀਸੀ ਆ ਉਸ ਦੇ ਵਿੱਚ ਜਿਹੜੇ ਜਰਨਲਿਸਤਰ ਨੇ ਗੁਰਚਰਨ ਸਿੰਘ ਗਰੇਵਾਲ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਥੇ ਸਪੈਸ਼ਲ ਗੱਲਬਾਤ ਕਰਾਂਗੇ ਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਵੀ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਕਿਉਂਕਿ ਜਿਹੜੇ ਪੰਜਾਬੀ ਨੇ ਉੱਥੇ ਵੱਸਦੇ ਨੇ ਉਹ ਭਾਰਤ ਸਰਕਾਰ ਦੇ ਜਿਹੜੇ ਨੌਜਵਾਨ ਨੇ ਉਹ ਕਾਫੀ ਮਾਤਰਾ ਦੇ ਵਿੱਚ ਜਿਹੜੇ ਅਮਰੀਕਾ ਦੇ ਵਿੱਚ ਸੈਨਿਕ ਨੇ ਉਹਨਾਂ ਦੇ ਉੱਤੇ ਇਹ ਅਸਰ ਪਵੇਗਾ ਕਿਉਂਕਿ ਦਾੜੀ ਜਿਹੜੀ ਹੈ ਉਹ ਕੋਈ ਵੀ ਇਨਸਾਨ ਰੱਖ ਸਕਦਾ ਤੇ ਤੁਸੀਂ ਜਿਹੜੇ ਸੈਨਿਕਾਂ ਨੂੰ ਇਸ ਤਰ੍ਹਾਂ ਦਾ ਤਾਨਾਸ਼ਾਹ ਜਿਹੜਾ ਫਰਮਾਨ ਹੈ ਉਹ ਜਾਰੀ ਨਹੀਂ ਕਰ ਸਕਦੇ ਕੀ ਕਹਿਣਾ ਗੁਰਚੰਨ ਸਿੰਘ ਰੇਵਾਲ ਦਾ ਉਹ ਤੁਹਾਨੂੰ ਦਿਖਾਉਨੇ ਆ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਹੈ ਇਹ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋएगी ਜਿਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੋਢਲਾ ਅਸਰ ਜਿਹੜਾ ਉਹ ਸਿੱਖਾਂ ਤੇ ਪਾਏਗਾ ਮੁਸਲਮਾਨਾਂ ਤੇ ਜਾਂ ਮੂਰਤੀ ਲੋਕਾਂ ਤੇ ਪਾਏਗਾ ਇਹ ਖਬਰ ਬਹੁਤ ਮਾੜੀ ਹੈ ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ ਕਿਉਂਕਿ ਇੱਕ ਲੋਕਤੰਤਰਾ ਅਮਰੀਕਾ ਦੇਸ਼ ਜਿਹੜਾ ਕਿ ਕਿਸੇ ਵੀ ਧਰਮ ਦੇ ਅਤੀ ਦੇ ਨੂੰ ਉਹਦੀ ਮਰਜ਼ਾ ਦਾ ਉਹਦਾ ਸਨਮਾਨ ਦੇਣਾ ਬਣਦਾ ਸੋ ਅਸੀਂ ਸ਼੍ਰੋਮੇ ਗੁਰਦਰਾ ਪਰੰਧ ਕਮੇਟੀ ਵੱਲੋਂ ਇਸ ਦਾ ਸੱਜਣ ਉਸ ਲਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸਤਾਵਾਂ ਜਿਹੜੀਆਂ ਹਨ ਉਹਨਾਂ ਦੇ ਨਾਲ ਤਾਲਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜਰੂਰ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਨਹੀਂ ਜੀ ਕਿਸੇ ਨੂੰ ਕੋਈ ਨੋਡ ਪਵੇ ਤਾਂ ਉਹ ਆਪਣੀ ਜਿਹੜੀ ਆ ਚਾਰਾ ਜੋਈ ਕਰ ਸਕਦਾ ਇਸ ਦੇ ਉੱਤੇ ਟਿੱਪਣੀ ਕਰ ਸਕਦਾ ਪਰ ਉਹਦੇ ਬਾਅਦ ਨੂੰ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿظام ਆਇਆ ਉਸ ਦੇ ਵੱਲੋਂ ਪੰਜਾਬ ਦੇ ਡਿਪਲੋਮਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸੇਰਾਂ ਤੋਂ ਦਾਗਾਂ ਵਾਲੀਆਂ ਹੱਤੜੀਆਂ ਇਥੋਂ ਤੱਕ ਕਿ ਬੜੀ ਗੰਮਰਾਦ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਹੱਤੜੀਆਂ ਲੱਗੀਆਂ ਇਸ ਤਰ੍ਹਾਂ ਦੀਆਂ ਟਵਰਾਂ ਉਥੋਂ ਦੇ ਟਰੱਕ ਡਰਾਈਵਰਾਂ ਦੇ ਨਾਲ ਜਿਸ ਤਰ੍ਹਾਂ ਦਾ ਰੁਕਰਾ ਇਹ ਮਾੜੀਆਂ ਖਬਰਾਂ ਨੇ ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ ਉਹ ਕਿਸੇ ਵੀ ਧਾਰਮਿਕ ਭਾਵ ਦਾ ਉਹਨਾਂ ਦੇ ਨਾਲ ਕਰਵਾ ਨਾ ਕਰੇ ਉਹ ਭਾਵੇਂ ਕਿਤੇ ਵੀ ਕਾਗ ਦੇ ਉੱਤੇ ਕੋਈ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉਥੇ ਵੱਸ ਰਹੇ ਨੇ ਭਾਵੇਂ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉਥੇ ਉਹਨਾਂ ਦਾ ਬੜਾ ਸਰਕਾਰ ਚਾਲ ਦਿੰਦਾ ਕੋਈ ਇਸ ਗੱਲ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੱਤਾਵਾਂ ਦੇ ਨਾਲ ਤਾਲ ਮਿਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਰੀਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਈ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋएगी ਜਿਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੋਢਲਾ ਅਸਰ ਜਿਹੜਾ ਬਹੁਤ ਸਿੱਖਾਂ ਤੇ ਪਾਏਗਾ ਮੁਸਲਮਾਨਾਂ ਤੇ ਜਾਂ ਜਮੂਦੀ ਲੋਕਾਂ ਤੇ ਪਾਏਗਾ ਇਹ ਖਬਰ ਬਹੁਤ ਮਾੜੀ ਆ ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ ਕਿਉਂਕਿ ਇੱਕ ਲੋਕਤੰਤਰ ਆ ਅਮਰੀਕਾ ਦੇਸ਼ ਜਿਹੜਾ ਕਿ ਕਿਸੇ ਵੀ ਧਰਮ ਦੇ ਅਤੀਦੇ ਨੂੰ ਉਹਦੀ ਮਰਜ਼ਾ ਦਾ ਉਹਦਾ ਸਨਮਾਨ ਦੇਣਾ ਮੰਨਦਾ ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਇਸ ਦਾ ਸੱਜਣ ਉਸ ਲਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜਰੂਰ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਆ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਨਹੀਂ ਜੇ ਕਿਸੇ ਨੂੰ ਕੋਈ ਨੋਟ ਪਹੁੰਚੇ ਤਾਂ ਉਹ ਆਪਣੀ ਜਿਹੜੀ ਆ ਚਾਰਾ ਜੋਈ ਕਰ ਸਕਦਾ ਇਸ ਦੇ ਉੱਤੇ ਟਿੱਪਣੀ ਕਰ ਸਕਦਾ ਪਰ ਉਹਦੇ ਬਾਗਲੂਦ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿظام ਆਇਆ ਉਸ ਦੇ ਵੱਲੋਂ ਪੰਜਾਬ ਦੇ ਡਿਮੋਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪੱਗਾਂ ਉਤਾਰ ਲੰਗੀਆਂ ਹੱਤੜੀਆਂ ਇਥੋਂ ਤੱਕ ਕਿ ਬੜੀ ਉਮਰ ਦੇ ਰਾਜ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਹੱਤੜੀਆਂ ਲਾ ਕੇ ਇਸ ਤਰ੍ਹਾਂ ਦੀਆਂ ਕਤਰਾ ਉਥੋਂ ਦੇ ਟਰੱਕ ਨਾਇਮਲਾਂ ਦੇ ਨਾਲ ਜਿਸ ਤਰ੍ਹਾਂ ਦਾ ਰੁਕਾ ਇਹ ਮਾੜੀਆਂ ਖਬਰਾਂ ਨੇ ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ ਉਹ ਕਿਸੇ ਵੀ ਧਾਰਮਿਕ ਭਾਵ ਦਾ ਉਹਨਾਂ ਦੇ ਨਾਲ ਕਰਵਾ ਨਾ ਕਰੇ ਉਹ ਭਾਵੇਂ ਕਿਤੇ ਵੀ ਧਾਰਮਿਕ ਉੱਤੇ ਕੋਈ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉੱਥੇ ਵੱਸ ਰਹੇ ਨੇ ਭਾਵੇਂ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉੱਥੇ ਉਹਨਾਂ ਦਾ ਬੜਾ ਸਰਕਾਰ ਚਾਲ ਚੱਲਣਾ ਤੋ ਇਸ ਚੈਨ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੱਤਾਵਾਲਾ ਦੇ ਨਾਲ ਤਾਲਮਿਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਿਹੜੀ ਆ ਉਹ ਕਾਰਵਾਈ ਕਰਨ ਦੀ ਅਸੀਂ ਕਹਾਂ